ਗੌੜੀ ਮਹੱਲਾ ਪੰਜਵਾ। ਹਰ ਸਿਉ ਜੁੜੈ ਤਾਂ ਸਭ ਕੋ ਮੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸੰਸਾਰ ਦੇ ਅੰਦਰ ਇਹ ਲੋਕਾਂ ਦਾ ਖਿਆਲ ਰਹਿੰਦਾ ਹੈ ਕਿ ਜਿਸ ਦੇ ਬਹੁਤੇ ਸੱਜਣ ਮਿੱਤਰ ਹੋਣ, ਉਹ ਜਿਹੜਾ ਕੰਮ ਕਰਨਾ ਚਾਹੇ ਛੇਤੀ ਉਹ ਆਪਣਾ ਕਾਰਜ ਪੂਰਾ ਕਰ ਲੈਂਦਾ ਹੈ। ਜਿਸ ਦੇ ਸੱਜਣ ਥੋੜੇ ਹੋਣ, ਉਹਦੇ ਕਾਰਜ ਵਿੱਚ ਵਿਘਨ ਪਾਉਣ ਵਾਲੇ ਬਹੁਤ ਲੋਕ ਹੁੰਦੇ ਹਨ, ਉਸ ਦੇ ਕਾਰਜਾਂ ਵਿੱਚ ਬੜਾ ਫਰਕ ਪੈਂਦਾ ਰਹਿੰਦਾ ਹੈ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਅਕਾਲ ਵਾਹਿਗੁਰੂ ਪੁਰਖ ਵਾਹਿਗੁਰੂ ਦੇ ਨਾਲ ਪਿਆਰ ਪਾਉਣ ਨਾਲ ਸਾਰੇ ਕਾਰਜ ਸੰਪੂਰਨ ਹੁੰਦੇ। ਇਸ ਪਵਿੱਤਰ ਸ਼ਬਦ ਵਿੱਚ ਕਿਰਪਾ ਕਰਕੇ ਇਸ ਪ੍ਰਕਾਰ ਬਖਸ਼ਿਸ਼ ਕਰਦੇ ਹੋਏ ਫਰਮਾਉਂਦੇ ਹਨ।
ਗੌੜੀ ਮਹੱਲਾ ਪੰਜਵਾ। ਹਰ ਸਿਉ ਜੁੜੈ ਤਾਂ ਸਭ ਕੋ ਮੀਤ।
ਸਾਧ ਸੰਗਤ ਜੀ, ਜੇ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਚਿੱਤ ਦੀ ਬਿਰਤੀ ਜੁੜ ਜਾਵੇ ਤਾਂ ਸਾਰੀ ਦੁਨੀਆ ਪਿਆਰ ਕਰਨ ਲੱਗ ਜਾਂਦੀ ਹੈ, ਸਭ ਮਿੱਤਰ ਬਣ ਜਾਂਦੇ ਹਨ। ਕਿਉਂਕਿ ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਜਿਹੜੇ ਜੀਵਨ ਹੁੰਦੇ ਹਨ, ਉਹਨਾਂ ਦੀ ਜੀਵਨੀ ਇਹੀ ਜਿਹੀ ਹੁੰਦੀ ਹੈ ਕਿ ਉਹ ਵਾਹਿਗੁਰੂ ਜੀ ਜੋੜੀ ਰੱਖਦੇ। ਸੰਤ ਮਸਤੂਆਂ ਵਾਲੇ ਮਹਾਂਪੁਰਖਾਂ ਦਾ ਜੀਵਨ ਹੈ। ਆਪ ਜੀ ਰਿਸ਼ੀਕੇਸ਼ ਦੀਆਂ ਪਹਾੜੀਆਂ ਦੇ ਉੱਤੇ ਮਹਾਰਾਜ ਦੇ ਸ਼ਬਦ ਚ ਲਿਵ ਲਾ ਕੇ ਲੇਟੇ ਹੋਏ ਸਨ, ਉੱਪਰ ਚਾਦਰਾ ਲਿਆ ਸੀ। ਸ਼ੇਰ ਉਸ ਸਾਧ ਸੰਗਤ ਜੀ ਪਹਾੜੀ ਦੇ ਅੰਦਰ ਪੈਂਦਾ ਸੀ। ਸੰਤ ਮਹਾਂਪੁਰਖਾਂ ਦੇ ਪਾਸ ਸ਼ੇਰ ਆਇਆ। ਸ਼ੇਰ ਨੇ ਆ ਕੇ ਇਹਨਾਂ ਦੇ ਸਰੀਰ ਨੂੰ ਸੁੰਘਿਆ ਤੇ ਨਮਸਕਾਰ ਕਰਕੇ ਪਰਕਮਿਆ ਕਰਕੇ ਵਾਪਸ ਹੋ ਗਿਆ। ਸੰਤ ਉਸ ਵੇਲੇ ਚਾਦਰੇ ਵਿੱਚ ਦੀ ਚਿਹਰੇ ਨੂੰ ਵੇਖ ਰਹੇ ਸਨ ਕਿ ਸ਼ੇਰ ਸਾਡਾ ਭੱਖਣ ਕਰ ਜੂ, ਇੰਨਾ ਵਿਰਾਗ ਸੀ ਕਿ ਇਸ ਦੇਹ ਰੱਖ ਕੇ ਕੀ ਕਰਨੀ ਹੈ। ਉਸ ਵੇਲੇ ਤੁਕ ਸੁਖਮਨੀ ਸਾਹਿਬ ਦੀ ਇਹਨਾਂ ਦੀ ਰਸਨਾ ਤੇ ਸੀ। ਮਹਾਰਾਜ ਸਾਹਿਬ ਦੇ ਤੁਕ ਨੂੰ ਪੜ੍ਹ ਰਹੇ ਸਨ ਕਿ ਬਿਨਾਂ ਪਰਮੇਸ਼ਰ ਦੇ ਪਰਉਪਕਾਰ ਤੋਂ ਬਗੈਰ ਜਿਹੜਾ ਹੈ ਸਰੀਰ ਮਿੱਥਿਆ ਤਨ ਨਹੀਂ ਪਰਉਪਕਾਰਾ, ਇਹ ਤੁਕ ਪੜ੍ਹ ਰਹੇ ਸਨ। ਉਸ ਵੇਲੇ ਸਾਧ ਸੰਗਤ ਜੀ ਕਹਿਣ ਲੱਗੇ, ਸੰਤ ਸ਼ੇਰ ਨੂੰ ਨਾ ਖਾਧਾ। ਇਸ ਪ੍ਰਕਾਰ ਸਾਧ ਸੰਗਤ ਜੀ ਵਿਰੋਧੀ ਜਿਹੜੇ ਜਾਨਵਰ ਹੈ, ਜਿਨ੍ਹਾਂ ਦਾ ਬੰਦਾ ਸ਼ਿਕਾਰ ਹੈ, ਉਹ ਵੀ ਜਦੋਂ ਮਹਾਰਾਜ ਚਿੱਤ ਜੁੜ ਜੇ ਉਸ ਵੇਲੇ ਉਹ ਵੀ ਵੈਰ ਨਹੀਂ ਕਰਦੇ। ਏਡੀ ਵੱਡੀ ਸਾਧ ਸੰਗਤ ਜੀ ਮਹਾਰਾਜ ਸਾਹਿਬ ਦੇ ਨਾਮ ਵਿੱਚ ਤਾਕਤ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਹਰ ਸਿਉ ਜੁੜੈ ਤਾਂ ਸਭ ਕੋ ਮੀਤ।
ਜੇ ਹਰੀ ਅਕਾਲ ਪੁਰਖ ਦੇ ਨਾਲ ਚਿੱਤ ਦੀ ਬਿਰਤੀ ਜੁੜ ਜੇ ਤਾਂ ਸਭ ਕੋਈ ਜਿਹੜੇ ਵਿਰੋਧੀ ਜਾਨਵਰ ਵੀ ਹੈ ਅਤੇ ਜਿਨ੍ਹਾਂ ਦਾ ਖਾਜਾ ਹੈ ਸਰੀਰ, ਉਹ ਵੀ ਸਭ ਕੋਈ ਮਿੱਤਰਤਾ ਕਰਨ ਲੱਗ ਜਾਂਦੇ ਹਨ।
ਹਰ ਸਿਉ ਜੁਰੈ ਤਾਂ ਨਿਹਚਲ ਚੀਤ।
ਜਦੋਂ ਅਕਾਲ ਪੁਰਖ ਵਾਹਿਗੁਰੂ ਨਾਲ ਚਿੱਤ ਜੁੜ ਜਾਵੇ, ਉਸ ਵੇਲੇ ਅਚਲ ਹੋ ਜਾਂਦਾ ਹੈ ਚਿੱਤ। ਇਹ ਮਨ ਓਨਾ ਚਿਰ ਹੀ ਭਟਕਦਾ ਫਿਰਦਾ ਹੈ ਜਿੰਨਾ ਚਿਰ ਪਰਮੇਸ਼ਰ ਨਾਲ ਚਿੱਤ ਦੀ ਬਿਰਤੀ ਜੁੜੀ ਹੋਈ ਨਹੀਂ। ਜਦੋਂ ਜੁੜ ਜਾਵੇ ਤਾਂ ਚਿੱਤ ਅਚਲ ਹੋ ਜਾਂਦਾ ਹੈ। ਮਨ ਪਾਰੇ ਵਰਗਾ ਜਿਹੜਾ ਚੰਚਲ ਹੈ, ਉਹ ਸੋਧੇ ਪਾਰੇ ਨਹੀਂ, ਅਚਲ ਹੋ ਜਾਂਦਾ ਹੈ।
ਹਰ ਸਿਉ ਜੁਰੈ ਨਾ ਵਿਆਪੈ ਕਾੜਾ।
ਜੇ ਅਕਾਲ ਪੁਰਖ ਵਾਹਿਗੁਰੂ ਨਾਲ ਚਿੱਤ ਜੁੜ ਜਾਵੇ, ਜਿਵੇਂ ਹੁਣ ਦੁਨੀਆ ਨੂੰ ਝੋਰੇ ਪਏ ਰਹਿੰਦੇ ਐ, ਬੱਝੇ ਰਹਿੰਦੇ, ਕੋਈ ਕਿਸੇ ਬਿਹਾਰ 'ਚ, ਕੋਈ ਕਿਸੇ ਸੰਸੇ ਵਿੱਚ, ਕੋਈ ਕਿਸੇ ਚਿਤਵਣੀ 'ਚ। ਹਜ਼ੂਰ ਫਰਮਾਉਂਦੇ ਜੇ ਵਾਹਿਗੁਰੂ ਨਾਲ ਜੁੜ ਜਾਵੇ ਫਿਰ ਕਾਲਾ ਝੋਰਾ ਨਹੀਂ ਕਿਸੇ ਪ੍ਰਕਾਰ ਦਾ ਵਿਆਪਦਾ, ਕੋਈ ਝੋਰੇ 'ਚ ਨਹੀਂ ਪੈਂਦਾ, ਕਿਸੇ ਪ੍ਰਕਾਰ ਮਨ ਝੁਰਦਾ ਨਹੀਂ, ਕੱਢਦਾ ਨਹੀਂ, ਵੱਝਦਾ ਨਹੀਂ ਹੈ ਮਨ।
ਹਰ ਸਿਉ ਜੁਰੈ ਤਾਂ ਹੋਏ ਨਿਸਤਾਰਾ।
ਜੇ ਅਕਾਲ ਪੁਰਖ ਵਾਹਿਗੁਰੂ ਨਾਲ ਚਿੱਤ ਦੀ ਬਿਰਤੀ ਜੁੜ ਜਾਵੇ ਹੇ ਭਾਈ, ਫਿਰ ਇਹ ਤਾਂ ਦੁਨੀਆ ਚੋਂ ਨਿਸਤਾਰਾ ਨਿਸਪਰਪੰਚ ਤੋਂ ਤਰਨਾ ਹੁੰਦਾ ਹੈ, ਇਹਦਾ ਉਧਾਰ ਹੋ ਜਾਂਦਾ ਹੈ ਜੇ ਮਹਾਰਾਜ ਨਾਲ ਚਿੱਤ ਜੁੜ ਜਾਵੇ।
ਅਰੇ ਮਨ ਮੇਰੇ ਤੂੰ ਹਰ ਸਿਉ ਜੋਰ।
ਇਸ ਕਰਕੇ ਗਰੀਬ ਨਵਾਜ਼ ਜੀ ਆਪਾਂ ਨੂੰ ਸਿੱਖਿਆ ਦਿੰਦੇ ਹੈ, ਆਪਣੇ ਮਨ ਨੂੰ ਇਉਂ ਕਹੋ, ਹੇ ਮੇਰੇ ਮਨਾ, ਤੂੰ ਹੋਰਨਾਂ ਲੋਕਾਂ ਦੇ ਨਾਲ ਪ੍ਰੀਤੀਆਂ ਜੋੜ ਜੋੜ ਕੇ ਥੱਕ ਚੁੱਕਾ ਹੈ। ਮਹਾਰਾਜ ਕਿਹਾ, ਲੱਖ ਸਿਉ ਪ੍ਰੀਤ ਹੋਵੇ ਲੱਖ ਜੀਵਨ, ਕਿਆ ਖੁਸ਼ੀਆਂ ਕਿਆ ਚਾਉ, ਵਿਛੜਿਆਂ ਵਿਸੋਏ ਵਿਛੋੜਾ ਇਹ ਘੜੀ ਮੈਂ ਜਾਏ। ਜੇ ਲੱਖਾਂ ਨਾਲ ਪ੍ਰੀਤ ਹੋ ਜਾਵੇ ਤਾਂ ਕਾਹਦੀ ਖੁਸ਼ੀ ਹੈ? ਤੇ ਲੱਖਾਂ ਇਸੇ ਪ੍ਰਕਾਰ ਤੇ ਲੱਖਾਂ ਵਰਿਆਂ ਦਾ ਜੀਵਨ ਹੋਵੇ ਫਿਰ ਵੀ ਚਾਅ ਕਾਹਦਾ ਹੈ? ਜਿਸ ਵੇਲੇ ਸਾਧ ਸੰਗਤ ਵਿਛੜ ਜਾਈਏ, ਉਦੋਂ ਉਹ ਜਿਹੜੇ ਮਿੱਤਰ ਸੱਜਣ ਵਿਆਹ ਵਰਗਾ ਹੋ ਜਾਂਦਾ ਵਿਛੋੜਾ ਉਹਨਾਂ ਦਾ, ਸਾਰੇ ਕਾਢੋ ਕਾਢੋ ਹੋਈ ਕਰਨ ਲੱਗ ਜਾਂਦੇ ਹਨ। ਅਤੇ ਇਹ ਜਿਹੜੀ ਬਹੁਤਾ ਜੇ ਜੀਵਨ ਲੱਖ ਵਰਿਆਂ ਦੀ ਉਮਰ ਹੋ ਜੇ ਤਾਂ ਕੀ ਖੁਸ਼ੀ ਹੈ? ਇਹ ਘੜੀ 'ਚ ਜਦੋਂ ਸਰੀਰ ਨੂੰ ਚਲੇ ਜਾਣਾ, ਉਦੋਂ ਸਮਾਪਤ ਇੱਕ ਮਿੰਟ 'ਚ ਹੀ ਹੋ ਜਾਣਾ ਹੈ। ਫਿਰ ਕਾਹਦਾ ਚਾਅ ਹੈ ਬਹੁਤਾ ਜੀਵਨ ਦਾ ਜਦੋਂ ਮੁੱਕ ਹੀ ਜਾਣਾ ਹੈ? ਇਸ ਕਰਕੇ ਨਾ ਤਾਂ ਬਹੁਤੇ ਜੀਵਨ ਦੀ ਆਸ ਰੱਖਣੀ ਚਾਹੀਦੀ ਹੈ, ਨਾ ਬਹੁਤਿਆਂ ਨਾਲ ਮੁਹੱਬਤ ਦੀ ਆਸ ਰੱਖਣੀ ਚਾਹੀਦੀ ਹੈ। ਸਤਿਗੁਰੂ ਜੀ ਫਰਮਾਉਂਦੇ ਹਨ,
ਅਰੇ ਮਨ ਮੇਰੇ ਤੂੰ ਹਰ ਸਿਉ ਜੋੜ।
ਹੇ ਮੇਰੇ ਪਿਆਰੇ ਮਨਾ, ਤੂੰ ਹਰੀ ਅਕਾਲ ਪੁਰਖ ਨਾਲ ਚਿੱਤ ਦੀ ਬਿਰਤੀ ਨੂੰ ਜੋੜ ਲੈ।
ਕਾਜ ਤੁਹਾਰੈ ਨਾਹੀ ਹੋਰ।
ਹੋਰ ਜਿੰਨੇ ਲੋਕ, ਹੋਰ ਜਿੰਨੇ ਪਦਾਰਥ ਤੇਰੇ ਕੰਮ ਨਹੀਂ ਆਉਣੇ, ਉਹਨਾਂ ਦਾ ਹੋਰ ਹੀ ਫਲ ਹੋਵੇਗਾ ਤੈਨੂੰ ਦੁੱਖਦਾਇਕ।
ਰਹਾਉ। ਵੱਡੇ ਵੱਡੇ ਜੋ ਦੁਨੀਆਦਾਰ,
ਜਿਹੜੇ ਬੜੇ ਬੜੇ ਦੁਨੀਆ ਮਾਇਆਦਾਰ ਦਿਖਦੇ ਹਨ ਤੈਨੂੰ, ਬੜੇ ਪਦਾਰਥਾਂ ਦੇ ਧਨੀ ਮਾਲਕ,
ਕਾਹੂ ਕਾਜ ਨਾਹੀ ਗਾਵਾਰ।
ਉਹ ਬਸਮਝ ਹਨ ਪਰਮਾਰਥ ਵੱਲੋਂ, ਜੇ ਕਰਕੇ ਉਹ ਕਿਸੇ ਕੰਮ ਨਹੀਂ ਆਉਣਗੇ। ਹੇ ਬਸਮਝਾ, ਤੇਰੇ ਅੰਤ ਨੂੰ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ ਹੈ।
ਹਰ ਕਾ ਦਾਸ ਨੀਚ ਕੁਲ ਸੁਣਹਿ,
ਜੇ ਹਰੀ ਦਾ ਹੋਵੇ ਸੇਵਕ ਲਿਵ ਲੱਗੀ ਵਾਲੇ, ਜਿਵੇਂ ਰਵਿਦਾਸ ਭਗਤ ਜੀ ਹੋਏ ਹਨ, ਅਤੇ ਜਿਵੇਂ ਬਾਲਮੀਕ ਹੋਇਆ ਹੈ, ਜਿਵੇਂ ਸਾਧ ਸੰਗਤ ਜੀ ਬਿਦਰ ਦਾਸੀ ਦਾ ਪੁੱਤਰੀ ਹੋਇਆ ਹੈ, ਤੇ ਨੀਵੀਂ ਕੁਲ 'ਚ ਵੀ ਜੇ ਸੁਣਿਆ ਜਾਵੇ ਨਾ ਪਰਮੇਸ਼ਰ ਦਾ ਸੇਵਕ ਕੋਈ,
ਤਿਸ ਕੈ ਸੰਗ ਖਿਨ ਮਹਿ ਉਧਰਹਿ।
ਉਹਨਾਂ ਗੁਰਮੁਖਾਂ ਦੇ ਪਰਮੇਸ਼ਰ ਦੀ ਲੇਵਾ ਅੰਦਰ ਉਹਨਾਂ ਦੀ ਸੰਗਤ ਕਰਕੇ ਇੱਕ ਛਿਨ ਵਿੱਚ ਹੀ ਉਧਰ ਜਾਏਗਾ, ਮੁਕਤ ਹੋ ਜਾਏਗਾ। ਏਡੀ ਵੱਡੀ ਲਾਗ ਹੈ ਉਹਨਾਂ ਗੁਰਮੁਖਾਂ ਦੀ ਸੰਗਤ ਦੀ।
ਕੋਟ ਮੱਜਨ ਜਾ ਕੈ ਸੁਣ ਨਾਮ।
ਜਿਸ ਵਾਹਿਗੁਰੂ ਦੇ ਨਾਮ ਨੂੰ ਸੰਗਤ ਵਿੱਚ ਮਿਲ ਕੇ, ਜਿਨ੍ਹਾਂ ਦੀ ਸੰਗਤ 'ਚ ਮਿਲ ਕੇ ਵਾਹਿਗੁਰੂ ਦਾ ਨਾਮ ਸੁਣ ਕੇ ਕਰੋੜਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੁੰਦਾ ਹੈ।
ਕੋਟ ਪੂਜਾ ਜਾ ਕੈ ਹੈ ਧਿਆਨ।
ਜਿਸ ਵਾਹਿਗੁਰੂ ਦੇ ਧਿਆਨ ਵਿੱਚ ਲੱਗਣੇ ਕਰਕੇ ਕਰੋੜਾਂ ਪੂਜਾ, ਟੱਲੀਆਂ ਖੜਕਾਉਣੀਆਂ, ਠਾਕੁਰਾਂ ਨੂੰ ਡਰੌਲ ਬੰਦਨਾ ਕਰਨੀ, ਤਿਲਕ ਲਾਉਣਾ, ਛਾਪਾ ਲਾਉਣਾ, ਇਹ ਕਰੋੜਾਂ ਹੀ ਪੂਜਾ ਹੋ ਜਾਂਦੀਆਂ ਹਨਗੀਆਂ। ਜਿਸ ਮਹਾਰਾਜ ਦੇ ਧਿਆਨ 'ਚ ਜੁੜਨੇ ਕਰਕੇ ਸਭ ਕੁਝ ਪੂਰਨ ਹੋ ਜਾਂਦਾ, ਕੋਈ ਅਧੂਰਾ ਪੁਣਾ ਨਹੀਂ ਰਹਿ ਜਾਂਦਾ ਹੈ।
ਕੋਟ ਪੁੰਨ ਸੁਣ ਹਰ ਕੀ ਬਾਣੀ।
ਇਹ ਅਕਾਲ ਪੁਰਖ ਹਰੀ ਦੀ ਧੁਰ ਕੀ ਬਾਣੀ ਆਈ ਹੈ, ਜਿਹੜੀ ਹਰੀ ਦੀ ਬਾਣੀ ਸੁਣਨੀ ਹੈ, ਕਰੋੜਾਂ ਪੁੰਨ ਬਣ ਜਾਂਦੇ ਉਸ ਪੁਰਸ਼ ਦੇ, ਜਿਹੜਾ ਮਹਾਰਾਜ ਸਾਹਿਬ ਦੀ ਬਾਣੀ ਪਰਮੇਸ਼ਰ ਸੰਬੰਧੀ ਸੁਣਦਾ ਹੈ।
ਕੋਟ ਫਲਾ ਗੁਰ ਤੇ ਬਿਧ ਜਾਣੀ।
ਇਹ ਕਰੋੜਾਂ ਹੀ ਫਲ ਉਹਨੂੰ ਮਿਲਦੇ ਹੈ, ਆਪੋ ਨਹੀਂ ਇਸ ਗੱਲ ਨੂੰ ਜਾਣੀਦਾ। ਇਹ ਸਤਿਗੁਰੂ ਨਾਨਕ ਦੇਵ ਜਿਨ੍ਹਾਂ ਦੇ ਅਵਤਾਰ ਦੇ ਦਿਹਾੜੇ ਹੁਣੇ ਗੁਰਪੁਰਬ ਆ ਰਿਹਾ ਸਾਧ ਸੰਗਤ ਜੀ, ਥੋੜ੍ਹਿਆਂ ਦਿਨਾਂ ਨੂੰ ਸੰਗਤਾਂ ਉਤਸ਼ਾਹ ਨਾਲ ਮਨਾਉਣ ਨੂੰ ਸਾਰਿਆਂ ਥਾਵਾਂ 'ਚ, ਦੇਸਾਂ 'ਚ ਸਾਨੂੰ ਜਿੱਥੇ ਵੀ ਕੋਈ ਸਿੱਖ ਹੈ, ਬਲਾਇਤ ਵਿੱਚ ਹੈ ਚਾਹੇ ਪ੍ਰਦੇਸ਼ ਵਿੱਚ ਹੈ, ਸਭ ਕੋਈ ਗੁਰੂ ਸਾਹਿਬ ਦੇ ਗੁਰਪੁਰਬ ਨੂੰ ਪਿਆਰ ਨਾਲ ਮਨਾ ਰਹੇ ਸਤਿਗੁਰਾਂ ਦੇ ਆਗਮਨ ਨੂੰ। ਉਹ ਸਤਿਗੁਰੂ ਮਹਾਰਾਜ ਸਾਹਿਬ ਜੀ ਤੋਂ
ਕੋਟ ਫਲਾ ਗੁਰ ਤੇ ਬਿਧ ਜਾਣੀ।
ਇਹ ਕਰੋੜਾਂ ਫਲ ਪ੍ਰਾਪਤ ਹੁੰਦੇ ਉਸ ਪੁਰਖ ਨੂੰ। ਇਹ ਵਿਧੀ ਗੁਰੂ ਸਾਹਿਬ ਤੋਂ ਜਾਣੀ ਹੈ ਅਸੀਂ।
ਮਨ ਆਪਣੇ ਮਹਿ ਫਿਰ ਫਿਰ ਚੇਤ।
ਆਪਦੇ ਮਨ 'ਚ ਪਿਆਰਿਆ ਮੁੜ ਮੁੜ ਕੇ ਵਾਹਿਗੁਰੂ ਨੂੰ ਚੇਤੇ ਕਰ, ਫਿਰ ਫਿਰ ਕੇ ਮਨ ਜਿਹੜਾ ਕਦੇ ਕਿਸੇ ਪਾਸੇ ਨੂੰ ਫਿਰਦਾ ਹੈ, ਕਦੇ ਕਿਸੇ ਪਾਸੇ ਨੂੰ ਫਿਰਦਾ ਹੈ, ਇਹਨੂੰ ਫੇਰਿਆਂ ਵੱਲੋਂ ਫਿਰਾ ਕੇ ਹਟਾ ਕੇ ਮੁੜ ਮੁੜ ਕੇ ਮਹਾਰਾਜ ਨੂੰ ਚੇਤੇ ਕਰਨਾ ਕਰ।
ਬਿਨਸ ਜਾਹੇ ਮਾਇਆ ਕੇ ਹੇਤ।
ਜਿਹੜਾ ਮਾਇਆ ਦੇ ਵਿੱਚ ਹਿੱਤ ਕਰਦਾ ਫਿਰਦਾ, ਮੋਹ ਕਰਦਾ ਫਿਰਦਾ ਹੈ, ਜਿਹੜੇ ਮਾਇਆ ਨੂੰ ਪੈਦਾ ਕਰਨ ਵਾਲੇ ਹੇਤੂ ਕਾਰਨ ਤੇਰੇ ਉਪਾਅ ਹੈ, ਸਭ ਨਾਸ ਹੋ ਜਾਣਗੇ ਅੰਤ ਨੂੰ।
ਹਰ ਅਵਨਾਸੀ ਤੁਮਰੈ ਸੰਗ।
ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਨਾਸ ਤੋਂ ਰਹਿਤ ਹੈ, ਉਹ ਸਦਾ ਤੇਰੇ ਅੰਗ ਸੰਗ ਹੈ। ਜਿਵੇਂ ਮਨ ਜਿਹੜਾ ਹੈ ਇੰਦਰੀਆਂ 'ਚ ਪ੍ਰਤੀਤ ਨਹੀਂ ਹੁੰਦਾ, ਇੰਦਰੀਏ ਨਹੀਂ ਜਾਣਦੇ, ਪਰ ਮਨ ਸਾਰਿਆਂ ਇੰਦਰੀਆਂ ਨੂੰ ਜਾਣਦਾ ਹੈ। ਇਵੇਂ ਵਾਹਿਗੁਰੂ ਸਾਰਿਆਂ ਦੇ ਮਨਾਂ ਵਿੱਚ ਹੈ। ਮਨ ਨਹੀਂ ਉਹਨੂੰ ਉਲਟ ਕੇ ਜਾਣਦਾ, ਮਨਾਂ ਨੂੰ ਸਾਰਿਆਂ ਦੇ ਨੂੰ ਜਾਣਦਾ ਵੀ ਇਲਤਬਾਜ਼ੀ ਕਰਨ ਵਾਲਾ ਮਨ ਹੈ ਜਾਂ ਨੇਕ ਮਨ ਹੈ ਜਾਂ ਭੈੜਾ ਮਨ ਹੈ, ਅੰਦਰੋਂ ਦੱਸੀ ਜਾਂਦਾ ਹੈ। ਉਹ ਪਰਮੇਸ਼ਰ ਹੈ ਸਾਰਿਆਂ ਦੇ ਅੰਦਰ। ਹਰ ਅਵਿਨਾਸੀ
ਹਰ ਅਵਿਨਾਸੀ ਤੁਮਰੈ ਸੰਗ।
ਉਹ ਤੇਰੇ ਨਾਲ ਹੈ ਪਿਆਰਿਆ, ਜਿਹੜਾ ਤੇਰੀਆਂ ਕਰਤੂਤਾਂ ਨੂੰ ਜਿਉਂ ਤੂੰ ਜੰਮਿਆ, ਜੋ ਜੋ ਕੁਝ ਕੀਤਾ ਸਭ ਤੇਰੀਆਂ ਨੂੰ ਪ੍ਰਗਟ ਜਾਣਦਾ ਹੈ। ਜਦ ਤੂੰ ਬੈਠ ਕੇ ਚਿਤਵੇਂ ਉਸ ਦੀ ਸੱਤਾ ਨਾਲ ਹੀ ਤੂੰ ਜਾਣਦਾ ਕਿ ਮੈਂ ਆਹ ਵੀ ਕੰਮ ਕੀਤਾ, ਆਹ ਕੰਮ ਕੀਤਾ। ਇਹ ਉਹ ਪਰਮੇਸ਼ਰ ਅਵਿਨਾਸੀ ਹੈ, ਤੇਰੀਆਂ ਕਰਤੂਤਾਂ ਨੂੰ ਜਾਣਨ ਵਾਲਾ, ਤੇਰੇ ਨਾਲ ਹੈ ਹਰ ਵਕਤ।
ਮਨ ਮੇਰੇ ਰਚ ਰਾਮ ਕੈ ਰੰਗ।
ਹੇ ਮੇਰੇ ਪਿਆਰੇ ਮਨਾ, ਉਸ ਰਾਮ ਦੇ ਰੰਗ ਪ੍ਰੇਮ ਵਿੱਚ ਰਚਨਾ ਕਰ ਇੱਕ ਚਿੱਤ ਹੋ ਕੇ।
ਜਾ ਕੈ ਕਾਮ ਉਤਰੈ ਸਭ ਭੂਖ।
ਜਿਸ ਵਾਹਿਗੁਰੂ ਦੇ ਕੰਮ ਕਰਿਆ ਹੋਇਆ ਗੁਣ ਗਾਵਾਂ ਤੇ ਰਾਤ ਏਤੈ ਕੰਮ ਲਾਏ। ਹੇ ਸੱਚੇ ਪਾਤਸ਼ਾਹ, ਤੇਰੇ ਗੁਣ ਗਾਉਂਦੇ ਰਹੇ, ਇੰਨੇ ਕੰਮ 'ਚ ਸਾਨੂੰ ਲਾ ਦੇ। ਜੋ ਪਰਮੇਸ਼ਰ ਦੇ ਗੁਣ ਗਾਉਣੇ ਹੈ, ਭਾਵ ਭਗਤੀ ਕਰਨੀ ਹੈ, ਇਸ ਕੰਮ ਕਰਨੇ ਕਰਕੇ
ਜਾ ਕੈ ਕਾਮ ਉਤਰੈ ਸਭ ਭੂਖ।
ਤੇਰੀਆਂ ਭੁੱਖਾਂ ਜਿਹੜੀਆਂ ਆਸਾਂ ਦੀਆਂ, ਤੈਨੂੰ ਬੜੇ ਪਦਾਰਥਾਂ ਦੀ ਆਸ ਬਣੀ ਰਹਿੰਦੀ ਹੈ। ਜਿਸ ਵਾਹਿਗੁਰੂ ਦੀ ਭਗਤੀ ਸਿਮਰਨ ਕਰਨੇ ਕਰਕੇ ਤੇਰੀਆਂ ਸਾਰੀਆਂ ਭੁੱਖਾਂ ਉਤਰ ਜਾਣ।
ਜਾ ਕੈ ਕਾਮ ਨਾ ਜੋਹੈ ਦੂਤ।
ਜਿਸ ਵਾਹਿਗੁਰੂ ਦਾ ਕੰਮ ਭਗਤੀ ਕਰਨੇ ਕਰਕੇ, ਉਹਦਾ ਸਿਮਰਨ ਕਰਨੇ ਕਰਕੇ ਤੈਨੂੰ ਜਮਦੂਤ ਨਹੀਂ ਜੋਹ ਸਕਣਗੇ, ਕਾਮ ਕ੍ਰੋਧ ਦੂਤ ਵੀ ਦੁੱਖ ਨਹੀਂ ਦੇ ਸਕਣਗੇ, ਦੂਤ ਦੁਸ਼ਮਣ ਵੀ ਕੋਹ ਨਹੀਂ ਸਕਣਗੇ।
ਜਾ ਕੈ ਕਾਮ ਤੇਰਾ ਵੱਡ ਗਮਰ।
ਜਿਸ ਵਾਹਿਗੁਰੂ ਦਾ ਕੰਮ ਭਗਤੀ ਕਰਨੇ ਕਰਕੇ ਤੇਰਾ ਵਡ ਗਮਰ ਨਾਮ ਪ੍ਰਤਾਪ ਦਾ ਹੁੰਦਾ ਹੈ, ਤੇਰਾ ਬੜਾ ਪ੍ਰਤਾਪ ਹੋ ਜਾਵੇ। ਜਿਸ ਦੇ ਬਰਾਬਰ ਮਹਾਰਾਜ ਨੇ ਕਿਹਾ ਹੈ, ਵਾਹਿਗੁਰੂ ਦੇ ਜਿਹੜੇ ਪਿਆਰੇ ਹਨ ਸਿਮਰਨ ਵਾਲੇ, ਉਹਨਾਂ ਦੀ ਬਾਬਤ ਮਹਾਰਾਜ ਨੇ ਕਿਹਾ, ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਚਾਹੇ ਕੋਈ ਪੰਡਤ ਵਿਦਵਾਨ ਹੋਵੇ, ਚਾਹੇ ਕੋਈ ਸੂਰਮਾ ਜੰਗ ਨੂੰ ਜਿੱਤਣ ਵਾਲਾ ਹੋਵੇ, ਚਾਹੇ ਚੱਕਰਵਰਤੀ ਪਾਤਸ਼ਾਹ ਹੋਵੇ, ਵਾਹਿਗੁਰੂ ਦੀ ਭਗਤੀ ਕਰਨ ਵਾਲੇ ਦੇ ਬਰਾਬਰ ਕੋਈ ਨਹੀਂ ਹੋ ਸਕਦਾ। ਇਸ ਪ੍ਰਕਾਰ ਜਿਸ ਦਾ ਕੰਮ ਕਰਨੇ ਕਰਕੇ ਤੇਰਾ ਬੜਾ ਗਮਰ ਪ੍ਰਤਾਪ ਹੋ ਜਾਵੇ ਦੁਨੀਆ ਵਿੱਚ।
ਜਾ ਕੈ ਕਾਮ ਹੋਵਹਿ ਤੂੰ ਅਮਰ।
ਜਿਸ ਵਾਹਿਗੁਰੂ ਦਾ ਕੰਮ ਭਗਤੀ ਕਰਨੇ ਕਰਕੇ ਤੂੰ ਮਰਨ ਤੋਂ ਰਹਿਤ ਹੋ ਜਾਵੇਂ। ਦੇਵਤੇ ਅਮਰ ਕਹਾਉਂਦੇ ਆ, ਪਰ ਆਪਦੀ ਉਮਰ ਭੋਗ ਕੇ ਚਲੇ ਜਾਂਦੇ ਆ, ਦੁਨੀਆ ਚੋਂ ਕੂਚ ਕਰਕੇ ਤੁਰ ਜਾਂਦੇ ਆ। ਸਵਰਗ ਚੋਂ ਇੰਦਰ ਵਰਗੇ ਵੀ ਡਿੱਗ ਪੈਂਦੇ ਆ। ਅਮਰ ਉਹ ਹੁੰਦਾ ਜਿਹੜਾ ਮਰੇ ਨਾ, ਸੋ ਮਰਨ ਤੋਂ ਰਹਿਤ ਤੂੰ ਹੋ ਜਾਵੇਂ ਜਿਸ ਵਾਹਿਗੁਰੂ ਦਾ ਕੰਮ ਭਗਤੀ ਕਰਨੇ ਕਰਕੇ।
ਜਾ ਕੇ ਚਾਕਰ ਕਉ ਨਹੀਂ ਦਾਨ।
ਜਿਸ ਵਾਹਿਗੁਰੂ ਦਾ ਚਾਕਰ ਜੇ ਭਗਤ ਬਣ ਜਾਵੇਂ, ਉਸਦਾ ਨੌਕਰ ਬਣ ਜਾਵੇਂ, ਤੈਨੂੰ ਡੰਡ ਨਹੀਂ ਕੋਈ ਦੇ ਸਕੇਗਾ। ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਰਾਜ ਦੰਡ ਆਦਿਕ ਕੋਈ ਨਹੀਂ ਤੈਨੂੰ ਲੱਗੇਗਾ।
ਜਾ ਕੇ ਚਾਕਰ ਕਉ ਨਹੀਂ ਬਾਨ।
ਜਿਸ ਵਾਹਿਗੁਰੂ ਦਾ ਚਾਕਰ ਸੇਵਕ ਭਗਤ ਬਣਨੇ ਕਰਕੇ ਕੋਈ ਬਾਣ ਆਦਤ ਨਹੀਂ ਰਹਿੰਦੀ। ਕਿਸੇ ਨੂੰ ਜੂਆ ਖੇਲਣ ਦੀ ਆਦਤ ਹੈ, ਕਿਸੇ ਨੂੰ ਤਾਸ਼ ਖੇਲਣ ਦੀ ਆਦਤ ਹੈ, ਕਿਸੇ ਨੂੰ ਪਾਸਾ ਖੇਲਣ ਦੀ ਆਦਤ ਹੈ, ਕਿਸੇ ਨੂੰ ਕੋਈ ਸ਼ਰਾਬ ਪੀਣ ਦੀ ਆਦਤ ਹੈ, ਕਿਸੇ ਨੂੰ ਚੁਗਲੀਆਂ ਕਰਨ ਦੀ ਆਦਤ ਹੈ। ਇਹ ਆਦਤਾਂ ਨਹੀਂ ਰਹਿੰਦੀਆਂ ਜਿਸ ਵਾਹਿਗੁਰੂ ਦੀ ਬੰਦਗੀ ਕਰਨੇ ਕਰਕੇ। ਸਾਰੀਆਂ ਆਦਤਾਂ ਤੋਂ ਆਦਮੀ ਬਚ ਜਾਂਦਾ ਹੈ। ਜਾਂ ਕੇ ਚਾਕਰ ਕੋ
ਜਾ ਕੇ ਚਾਕਰ ਕੋ ਨਹੀਂ ਬਾਨ।
ਤੇ ਬਾਣ ਨਾਮ ਤੀਰ ਦਾ, ਤੀਰ ਨਾਮ ਦੁੱਖ ਦਾ। ਜਿਸ ਵਾਹਿਗੁਰੂ ਦੇ ਭਗਤ ਬਣਨੇ ਕਰਕੇ ਬਾਣ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਰਹਿੰਦਾ ਹੈ।
ਜਾ ਕੈ ਦਫ਼ਤਰ ਪੁੱਛੈ ਨਾ ਲੇਖਾ।
ਜਿਸ ਮਹਾਰਾਜ ਦੇ ਭਗਤ ਨੂੰ ਤੀਰ ਵੀ ਨਹੀਂ ਵੱਜ ਸਕਦਾ, ਜਿਵੇਂ ਪ੍ਰਹਿਲਾਦ ਭਗਤ ਦੀ ਰੱਖਿਆ ਕਰੀ ਸੀ, ਉਸ ਵਕਤ ਪ੍ਰਹਿਲਾਦ ਦੇ ਤਲਵਾਰ ਵੱਜ ਨਹੀਂ ਸਕੀ, ਕੰਠ ਤੱਕ ਆ ਕੇ ਪਹਿਲੇ ਹਰਨਾਕਸ਼ ਨੂੰ ਮਾਰਤਾ ਗਿਆ।
ਜਾ ਕੈ ਦਫ਼ਤਰ ਪੁੱਛੈ ਨਾ ਲੇਖਾ।
ਜਿਸ ਵਾਹਿਗੁਰੂ ਦੇ ਦਫ਼ਤਰ ਵਿੱਚ ਜਿਸ ਨੂੰ ਮਹਾਰਾਜ ਸਾਨੂੰ ਬਖਸ਼ ਲਿਆ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਪੁੱਛਦਾ, ਮੁਕਤ ਹੋ ਜਾਂਦਾ ਹੈ।
ਤਾ ਕੀ ਚਾਕਰੀ ਕਰੋ ਬਸੇਖਾ।
ਉਸ ਵਾਹਿਗੁਰੂ ਦੀ ਲੇਖਾ ਛੋੜੇ, ਲੇਖਾ ਛੂਟੇ, ਹਮ ਨਿਰਗੁਣ ਲਿਓ ਉਬਾਰੀ। ਇਸ ਪ੍ਰਕਾਰ ਉਸ ਦੀ ਵਿਸ਼ੇਸ਼ ਕਰਕੇ ਚਾਕਰੀ ਬੰਦਗੀ ਕਰ, ਭਗਤੀ ਕਰ, ਹੋਰ ਕੀ ਨੌਕਰਾਂ ਦਾ ਲੋਕਾਂ ਦਾ ਗੁਲਾਮ ਹੁੰਦਾ ਫਿਰਦਾ ਹੈ।
ਜਾ ਕੈ ਊਨ ਨਾਹੀ ਕਾਹੂ ਬਾਤ।
ਜਿਸ ਵਾਹਿਗੁਰੂ ਦੀ ਬੰਦਗੀ ਕਰਨੇ ਕਰਕੇ ਕਿਸੇ ਗੱਲ ਕਰਕੇ ਵੀ ਊਣਤਾਈ ਨਹੀਂ ਰਹਿੰਦੀ, ਸਭ ਪਦਾਰਥ ਸਭ ਗੁਣ ਪ੍ਰਾਪਤ ਹੋ ਜਾਂਦੇ ਹਨ।
ਏਕ ਹੈ ਆਪ ਅਨੇਕ ਹੈ ਭਾਂਤ।
ਇੱਕੋ ਹੀ ਆਪ ਰੂਪ ਹੈ, ਤੈਨੂੰ ਪ੍ਰਗਟ ਹੋ ਜਾਏਗਾ ਅਨੇਕ ਤਰ੍ਹਾਂ ਕਰਕੇ। ਜਿਸ ਪ੍ਰਕਾਰ ਸਾਧ ਸੰਗਤ ਜੀ ਅੱਗ ਦੇ ਚੰਗਿਆੜੇ ਹੁੰਦੇ ਹਨ, ਜਿਵੇਂ ਪਾਣੀ ਦੀਆਂ ਲਹਿਰਾਂ ਹੁੰਦੀਆਂ, ਜਿਸ ਪ੍ਰਕਾਰ ਸਾਧ ਸੰਗਤ ਜੀ ਇਸੇ ਪ੍ਰਸੂਤ ਦੇ ਤਾਗੇ ਹੁੰਦੇ ਵੱਖੋ ਵੱਖਰੇ, ਜਿਵੇਂ ਬਿਰਛਾਂ ਦੇ ਫੁੱਲ ਹੁੰਦੇ ਹਨ ਭਿੰਨ ਭਿੰਨ, ਇਉਂ ਇੱਕੋ ਹੀ ਅਨੇਕਾਂ ਭਾਂਤਾਂ ਦਾ ਬਣਿਆ ਹੋਇਆ ਪਰਮੇਸ਼ਰ। ਇੱਕੋ ਹੀ ਪਰਮੇਸ਼ਰ ਅਦਵੈਤ ਨਿਰਗੁਣ ਰੂਪ ਹੈ ਅਤੇ ਇੱਕੋ ਹੀ ਬਹੁਤ ਤਰ੍ਹਾਂ ਸਰਗੁਣ ਸਰੂਪ ਧਾਰ ਕਰਕੇ ਅਨੇਕ ਕੌਤਕਾਂ ਨੂੰ ਕਰਨ ਵਾਲਾ ਹੈ।
ਜਾ ਕੀ ਦ੍ਰਿਸ਼ਟ ਹੋਏ ਸਦਾ ਨਿਹਾਲ।
ਜਿਸ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਹੇ ਜੀਵ ਤੂੰ ਸਦਾ ਨਿਹਾਲ ਹੋ ਜਾਵੇਂ, ਦੁੱਖਾਂ ਤੋਂ ਰਹਿਤ ਹੋ ਜਾਵੇਂ।
ਮਨ ਮੇਰੇ ਕਰਤਾ ਕੀ ਘਾਲ।
ਫਿਰ ਮੇਰੇ ਪਿਆਰੇ ਮਨ, ਉਸ ਵਾਹਿਗੁਰੂ ਦੀ ਪ੍ਰਾਪਤੀ ਦੀ ਘਾਲ ਨਾ ਕਮਾਈ ਕਰ, ਜੇ ਤੇਰੇ ਭਾਗ ਚੰਗੇ ਹਨ।
ਨਾ ਕੋ ਚਤੁਰ ਨਾਹੀ ਕੋ ਮੂੜਾ।
ਜਦੋਂ ਉਸ ਦੀ ਕਮਾਈ ਕਰੇਗਾ ਸ਼ਬਦ ਦੀ, ਉਦੋਂ ਤੇਰੇ ਅੰਦਰ ਇਹ ਗਿਆਨ ਪ੍ਰਗਟ ਹੋ ਜਾਏਗਾ, ਨਾ ਕੋਈ ਆਪੋਂ ਚਤੁਰ ਹੈ, ਨਾ ਕੋਈ ਆਪੋਂ ਮੂਰਖ ਹੈ,
ਨਾ ਕੋ ਹੀਣ ਨਾਹੀ ਕੋ ਸੂਰਾ।
ਨਾ ਕੋਈ ਹੀਣਾ ਹੈ, ਨਾ ਕੋਈ ਸੂਰਮਾ ਬਹਾਦਰ ਹੈ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਇਹ ਜੀਵਾਂ ਦੀ ਪ੍ਰਵਿਰਤੀ ਅਨੁਸਾਰ ਜਿਸ ਜਿਸ ਤਰ੍ਹਾਂ ਦੀ ਵਾਸ਼ਨਾ ਸੀ, ਉਸ ਪਾਸੇ ਮਹਾਰਾਜ ਜਿਸ ਜਿਸ ਪਾਸੇ ਲਾਇਆ ਹੈ, ਉਸ ਪਾਸੇ ਕੋਈ ਲੱਗ ਗਿਆ ਹੈ।
ਸੋ ਸੇਵਕ ਨਾਨਕ ਜਿਸ ਭਾਗਾ।
ਜਿਹਦੇ ਵੱਡੇ ਭਾਗ ਆ, ਨਿਸ਼ਕਾਮ ਕਰਮ ਕੀਤੇ ਆ ਜਿਨ੍ਹਾਂ ਨੇ, ਉਹ ਮਹਾਰਾਜ ਦਾ ਸੇਵਕ ਬਣਿਆ। ਮਾਨ ਤੋਂ ਰਹਿਤ ਹੋ ਕੇ ਮਹਾਰਾਜ ਦੀ ਟਹਿਲ ਕਰਦਾ, ਬੰਦਗੀ ਕਰਦਾ, ਉਹ ਵੱਡਿਆਂ ਭਾਗਾਂ ਵਾਲਾ ਗੁਰੂ ਸਾਹਿਬ ਜੀ ਕਹਿੰਦੇ ਹਨ। ਉਹਦੀ ਦ੍ਰਿਸ਼ਟੀ ਵਿੱਚ ਕੋਈ ਕਾਇਰ ਤੇ ਸੂਰਮਾ ਨਹੀਂ ਰਹਿੰਦਾ।
ਗੌੜੀ।
ਇਸ ਪ੍ਰਕਾਰ ਕਾਇਰ ਵਿਕਾਰਾਂ ਦੇ ਅਧੀਨ, ਸੂਰਮਾ ਮਨ ਨੂੰ ਜਿੱਤਣ ਵਾਲਾ, ਐਸੀ ਅਵਸਥਾ ਉਹਦੀ ਹੋ ਜਾਂਦੀ ਹੈ। ਉਹ ਵੱਡਿਆਂ ਭਾਗਾਂ ਵਾਲਾ ਜਿਹੜਾ ਸੇਵਕ ਬਣਿਆ ਸੱਚੇ ਪਾਤਸ਼ਾਹ ਦਾ।